ਹੁਣ ਲੋਟ ਹੋਊ ਖੰਘ। ਮੈਨੂੰ ਕਿਸੇ ਨੇ ਦੱਸਿਆ ਸੀ ਵੀ ਕਹਿੰਦੇ ਠੰਡ 'ਚ ਜੇ ਇੱਕ ਅੱਧਾ ਪੈਗ ਲਾ ਲੇ ਤਾਂ ਬੰਦਾ ਲੋਟ ਰਹਿੰਦਾ।
ਓਏ ਆਹ ਕੀ ਕਰੀ ਜਾਂਦਾ?
ਉਹ ਮੈਂ ਤੇਰੇ ਲਵੇ ਆਇਆ ਯਾਰ, ਮੈਨੂੰ ਕੰਪਨੀ ਮਿਲ ਜੂ ਮਾੜਾ ਜਿਹਾ, ਆਪਾਂ ਪੈਗ ਲਾਉਣਾ ਅੱਜ ਇੱਕ।
ਕਾਹਦੇ ਵਾਸਤੇ?
ਮੈਨੂੰ ਖੰਘ ਬਾਹਲੀ ਹੋਈ ਪਈ ਆ ਯਾਰ, ਨਾਲੇ ਊਂ ਵੀ ਕਹਿੰਦੇ ਠੰਡ 'ਚ ਲੋਟ ਹੁੰਦਾ।
ਇਹ ਮਾੜੀ ਚੀਜ਼ ਆ, ਨਹੀਂ ਪੀਈਦੀ ਹੁੰਦੀ।
ਉਹ ਠੰਡ 'ਚ ਕਹਿੰਦੇ ਠੰਡ ਨਹੀਂ ਲੱਗਦੀ ਫਿਰ ਇਹ ਪੀਣ ਨਾਲ।
ਤੈਨੂੰ ਹੋਇਆ ਕੀ ਐ?
ਕੀ ਹੋਰ?
ਉਹ ਤੂੰ ਛੱਡ ਪਰੇ ਇਹਨੂੰ, ਸਿੱਟ ਪਰੇ ਯਾਰ। ਆਇਆ ਤੈਨੂੰ ਮੈਂ ਦਿਖਾਵਾਂ, ਇਹਦੇ ਵਾਸਤੇ ਚੀਜ਼ਾਂ ਹੋਰ ਬਥੇਰੀਆਂ ਨੇ, ਗੁਣਕਾਰੀ ਐ, ਨਾਲੇ ਸਰੀਰ ਖਰਾਬ ਕਰੇਗਾ ਉਹਦੇ ਨਾਲ।
ਉਹ ਤੇਰੇ ਲਵੇ ਇਕੱਲੇ ਅਤਰ ਨੇ ਯਾਰ ਬਾਈ।
ਓਏ ਅਤਰ ਕਿਉਂ ਨੇ? ਹਾਂ। ਉਰੇ ਤਾਂ ਤੈਨੂੰ ਦਿਖਾਵਾਂ ਕੀ ਚੀਜ਼ਾਂ ਨੇ ਇੱਥੇ। ਆਹ ਦੇਖ।
ਕੀ ਆ ਇਹ?
ਬੋਤਲੀ ਉਹ ਸੀ, ਬੋਤਲੀ ਇਹ ਐ। ਇਹ ਜਦੋਂ ਖਾਵੇਂਗਾ, ਐਂ ਜੀਭ ਤੇ ਲਾਏਗਾ, ਐਂ ਐਂ ਕਰੇਗਾ, ਜਦੋਂ ਪੈਗ ਲਾਵੇਂਗਾ, ਐਂ ਐਂ ਕਰੇਗਾ।
ਇਹ ਹੈ ਕੀ?
ਇਹ ਬਾਈ ਕਸ਼ਮੀਰ ਦਾ ਪਿਓਰ ਸ਼ਹਿਦ ਹੈ, ਕਸ਼ਮੀਰ ਦਾ ਪਿਓਰ ਸ਼ਹਿਦ 100%।
ਉਹ ਬਾਈ ਨਿੰਮੇ, ਮੈਂ ਨਹੀਂ ਮੰਨਦਾ ਯਾਰ ਬਾਈ, ਕਸ਼ਮੀਰ 'ਚ ਕੋਈ ਲਹਿਦੀਆਂ ਮੱਖੀਆਂ ਨੇ? ਆਪਣੇ ਵੀ ਹੁੰਦੀ ਆ ਇਹ ਤਾਂ ਸ਼ਹਿਦ ਤਾਂ।
ਓਏ ਬਾਈ, ਮੱਖੀਆਂ ਨਹੀਂ ਲਹਿਦੀਆਂ ਹੁੰਦੀਆਂ, ਫੁੱਲ ਲਹਿਦੇ ਹੁੰਦੇ ਨੇ, ਰੇਹ ਨਹੀਂ, ਸਪਰੇਅ ਨਹੀਂ।
ਹਾਂ।
ਉੱਥੇ ਸੋਹਣੇ ਸੋਹਣੇ ਫੁੱਲ ਆ, ਉਹਨਾਂ ਦਾ ਰਸ ਲੈ ਕੇ ਜਦੋਂ ਮੱਖੀਆਂ ਇਹ 'ਚ ਹਾਂ, ਆਪਣੇ ਤਾਂ ਖੰਡ ਪਾ ਪਾ ਬਣਾਈ ਜਾਂਦੇ ਨੇ।
ਨੈਚੁਰਲ, ਕੁਦਰਤੀ।
ਇਹਨੂੰ ਕੋਈ ਸਾਬਤ ਕਰ ਦੇ, ਜ਼ਿੰਮੇਵਾਰੀ ਹੋਊ। ਕੰਚ ਦੀ ਪੈਕਿੰਗ ਹੈ, ਅੱਧਾ ਕਿਲੋ ਚ ਲੈ ਲੈ, ਕਿਲੋ ਚ ਲੈ ਲੈ।
ਪਰ ਮੈਨੂੰ ਹੁਣ ਆਹੀ ਦੇ ਦੇ ਯਾਰ ਤੂੰ, ਮੈਂ
ਇਹ ਲੈ ਜਾ, ਨਾਲੇ ਤਾਂ ਤੂੰ ਦੇਖੀਂ ਸਹੀ, ਜਦੋਂ ਇਹ ਜੀਭ ਤੇ ਲੱਗੂ ਐਂ ਕਹੇਗਾ ਹਾਂ ਹਾਂ, ਜਦੋਂ ਪੈਗ ਲਾਏਗਾ ਉਦੋਂ ਐਂ ਧੁਰਤਦੀ ਆਊ, ਸਿਰ ਵੀ ਵੱਜੂ ਨਾ ਨਾ ਚ ਤੇਰਾ।
ਫਿਰ ਤਾਂ ਤੂੰ ਮੈਨੂੰ ਬਚਾ ਲਿਆ ਹਨਾ ਯਾਰ ਉਹ।
ਵਧੀਆ ਰਿਹਾ, ਨਾਲੇ ਪੁੱਠੇ ਕੰਮਾਂ 'ਚ ਪੈ ਗਿਆ ਤੀ। ਇਹ ਨਜ਼ਾਰਾ ਲਊ, ਚਾਹੇ ਜਾ ਕੇ ਮਾਤਾ ਨੂੰ ਖਵਾ ਦੀਂ, ਪਿਓ ਨੂੰ ਖਵਾ ਦੀਂ, ਦਾਦੇ ਨੂੰ ਖਵਾ ਦੀਂ।
ਇਹ ਬਾਈ ਇੱਥੋਂ ਤੇਰੇ ਕੋਲ ਹੀ ਮਿਲੂਗਾ?
ਇਹ ਆਪਣੇ ਕੋਲੇ ਦੀਪਕ ਢਾਬੇ ਦੇ ਸਾਹਮਣੇ ਉਹ ਧਨੌਲੇ ਅਤਰ ਵਾਲੀ ਦੁਕਾਨ ਤੋਂ, ਨਮਾਜ਼ ਤੋਂ ਮਿਲੂ ਇਹ।
ਲਓ ਬਾਈ, ਤੁਸੀਂ ਵੀ ਲੈ ਜਾਓ, ਗਲਤ ਕੰਮਾਂ 'ਚ ਨਾ ਪਿਓ, ਆਹ ਚੀਜ਼ ਲੈ ਜਾਓ ਜੇ ਠੰਡ ਤੋਂ ਬਚਣਾ।